ਕਈ ਲੋਕ ਇਹ ਗੱਲ ਪਾ ਰਹੇ ਇੰਟਰਨੈਟ ਵੀ ਵੇਖੋ ਜੀ ਕਿੰਨੇ ਸਕੂਲ, ਬਾਬਾ ਜੀ ਦਾ ਕੋਈ ਬਰਾਬਰੀ ਕਰ ਲੂਗਾ, ਬਾਬਾ ਜੀ ਕਿੰਨੇ ਸਕੂਲ ਚਲਾਉਂਦੇ ਆ, ਬਾਬਾ ਜੀ ਕਿੰਨਾ ਕਰ ਰਹੇ ਆ, ਹਨਾ ਜੀ।
ਹੂੰ।
ਭਾਜੀ ਇਹਦੇ ਚ ਜਿਹੜਾ ਇਹ ਵੀ ਇੱਕ ਬਿਜ਼ਨਸ ਆ, ਸਕੂਲ ਚਲਾਉਣਾ ਵੀ ਇਹਨਾਂ ਸਾਧਾਂ ਦਾ, ਅਸਲ ਵਿੱਚ ਇਹ ਬਿਜ਼ਨਸ ਆ।
ਹੂੰ। ਹੂੰ।
ਅਸੀਂ ਜਿਹੜੇ ਮਸਤੂ ਵਾਲੇ ਵਾਲਾ ਟਰਸਟ ਆ ਨਾ, ਅਸੀਂ ਉਹਦੇ ਬਾਬੇ ਨੂੰ ਇਕਬਾਲ ਸਿੰਘ ਨੂੰ ਵੀ ਬੜੀ ਵਾਰ ਵੇਖਿਆ, ਮਿਲੇ ਆ। ਜਿਹੜੇ ਲੋਕ ਐਡਾ ਐਡਾ ਵੱਡਾ ਡੋਨੇਸ਼ਨ ਦਿੰਦੇ ਆ ਲੱਖਾਂ ਦੇ ਹਿਸਾਬ ਨਾਲ, ਜੇ ਉਹ ਕਹਿ ਦੇਣ ਵੀ ਸਾਡੇ ਪਿੰਡ ਦਾ ਕੋਈ ਗਰੀਬ ਆਦਮੀ ਬੱਚਾ ਆ, ਉਹਨੂੰ ਅਸੀਂ ਵਿੱਦਿਆ ਦੇਣੀ ਚਾਹੁੰਦੇ ਆ, ਤੇ ਇਹ ਇਕਬਾਲ ਸਿੰਘ ਜਿਹੜਾ ਚੜ੍ਹਾਈ ਕਰਕੇ ਨਾ ਮਸਤੂਆਣੇ ਟਰਸਟ ਵਾਲਾ, ਉਹ
ਹਾਂਜੀ,
ਮਸਤੂਆਣੇ ਜਾਂ ਬੜੂ ਵਾਲਾ ਭਾਜੀ?
ਵੀ ਬੜੂ ਵਾਲਾ, ਉਹ ਭਾਜੀ ਸਾਫ਼ ਜਵਾਬ ਦੇ ਦਿੰਦੇ ਆ ਵੀ ਇਹ ਅਸੀਂ ਉਹਨਾਂ ਨੂੰ ਪੜ੍ਹਾ ਨਹੀਂ ਸਕਦੇ।
ਬੜੂ ਵਾਲਾ, ਹਾਂਜੀ। ਹੂੰ।
ਇਹਦਾ ਸਿੱਧਾ ਸਿੱਧਾ ਭਾਵ। ਅੱਛਾ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਅਸਲ ਵਿੱਚ, ਇੱਕ ਸੀ ਅਮਰ ਸਿੰਘ ਬੜੂੰਦੀ ਵਾਲਾ, ਨਾਨਕਸਰ ਵਾਲਾ।
ਹੂੰ।
ਹਾਂਜੀ।
ਉਹ ਵਿਅਕਤੀ ਇੰਨਾ ਕਰੈਕਟਰ ਦਾ ਗਿਰਿਆ ਹੋਇਆ ਸੀ ਭਾਜੀ, ਉਹ ਤਾਂ ਬਾਹਰਲੇ ਦੇਸ਼ਾਂ 'ਚ ਵੀ ਸਕੂਲ ਖੋਲੇ ਉਹਨੇ,
ਹੂੰ।
ਹੂੰ।
ਪਰ ਉਹ ਸਿਰਫ ਅੱਖੀ ਤਾਂ ਮੀਟੈ ਨਾ ਆਂਟ ਸੇਤੀ ਨਾਕ ਪਕੜੇ ਬੂਝਤੇ ਤਿੰਨ ਲੋ, ਅੱਖੀ ਤਾਂ ਨਾਕ ਅੱਖੀ ਤਾਂ ਮੀਟੇ ਠੱਗਣ ਕੋ ਸੰਸਾਰ।
ਸੰਸਾਰ, ਹਾਂਜੀ।
ਇਹ ਤਾਂ ਸੰਸਾਰ ਨੂੰ ਠੱਗਣ ਦੇ ਸਾਧਨ ਬਣਾਏ ਹੋਏ ਇਹਨਾਂ ਨੇ, ਸਕੂਲਾਂ ਦੇ ਨਾਂ ਤੇ, ਗੁਰਦੁਆਰਿਆਂ ਦੀ ਕਾਰ ਸੇਵਾ ਦੇ ਨਾਂ ਤੇ।
ਹਾਂਜੀ।
ਇੱਕ ਗ੍ਰੰਥੀ ਸਿੰਘ ਆ ਬਠਿੰਡੇ ਜ਼ਿਲ੍ਹੇ ਵਿੱਚ ਭਾਜੀ, ਉਹ ਬੜੇ ਵਧੀਆ ਗੱਲਾਂ ਕਰਦਾ। ਉਹ ਇਸ ਕਰਤੂਤ ਤੋਂ ਬਾਅਦ ਉਹਦੀ ਵੀਡੀਓ ਆਈ ਜੀ ਸੁਖਦੇਵ ਸਿੰਘ ਦੀ ਕਰਤੂਤ ਤੋਂ ਬਾਅਦ, ਕਹਿੰਦਾ ਵੀ ਹਰੀਕੇ ਪੱਤਣ ਇਹਨਾਂ ਦਾ ਨਾਨਕਸਰ ਇਹਨਾਂ ਨੇ ਬਣਾਇਆ ਹੋਇਆ, ਕਿਉਂਕਿ ਇਹ ਆਪਣੇ ਬਾਬੇ ਦੀਆਂ ਲਾਸ਼ਾਂ ਉੱਥੇ ਰੋੜਦੇ ਪਾਣੀ 'ਚ।
ਹੂੰ।
ਉੱਥੇ ਉਸ ਹਰੀਕੇ ਪੱਤਣ ਨਾਨਕਸਰ ਵਿੱਚ ਉਹਨਾਂ ਦੇ ਦੱਸਣ ਅਨੁਸਾਰ 10-12 ਨਵ ਵਿਆਹੁਤਾ ਜੋੜੇ ਗਾਇਬ ਹੋ ਗਏ ਉੱਥੋਂ, ਲੱਭੇ ਨਹੀਂ ਅਜੇ
ਹੂੰ।
ਹੂੰ।
ਤੱਕ। ਇਹ ਇਹਨਾਂ ਦੀਆਂ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਬਾਬੇ ਵੱਖਰੀ ਵੱਖਰੀ ਸਬਜ਼ੀ, ਉਹ ਸੰਗਤ ਮੇਰੇ ਖਿਆਲ ਇਹਦਾ ਭਾਵ ਸਮਝ ਲੈਣਗੇ।
ਹੂੰ।
ਜਿੱਥੇ 10-12 ਜੋੜੇ ਅੱਜ ਤੱਕ ਗਾਇਬ ਹੋ ਚੁੱਕੇ ਆ ਔਰ ਉਹਨਾਂ ਦੀ ਅਖਬਾਰਾਂ ਵਿੱਚ ਵੀ ਚਰਚਾ ਆ ਜਾਂਦੀਆਂ ਰਹੀਆਂ ਨੇ, ਪਰ ਇਹ ਇੰਨੇ ਪਾਵਰਫੁਲ ਨੇ, ਸਰਕਾਰਾਂ ਦੇ ਨਾਲ ਮਿਲ ਕੇ ਚੱਲਦੇ ਨੇ, ਇਹਨਾਂ ਦਾ ਧੰਦਾ ਆ, ਇਹ ਕੋਈ ਵੀ ਚੀਜ਼ ਨੂੰ ਉਹਨੂੰ ਦਬਾ ਲੈਂਦੇ ਆ।
ਹੂੰ।
ਜਿਵੇਂ ਤੁਹਾਡੇ ਸਾਹਮਣੇ ਆ ਰਾਧਾ ਸੁਆਮੀਆਂ ਦਾ ਹੁਣ ਚੱਲ ਰਿਹਾ ਨਾ ਸਿਲਸਿਲਾ, ਉਹ ਸਾਡੀ ਹਰ ਸੰਗਤ 'ਚ ਹੀ ਆਣ ਕੇ ਬਹਿ ਜਾਂਦਾ ਉਹ ਗੁਰਿੰਦਰ ਢਿੱਲੋਂ, ਤੇ ਉਹਦੇ ਤੇ 6000 ਕਰੋੜ ਰੁਪਏ ਦਾ ਗਬਨ ਆ, ਘਪਲਾ ਆ, ਉਹ ਅਜੇ ਵੀ ਸਤਿਗੁਰੂ ਬਣਿਆ ਹੋਇਆ ਆ।
ਬਿਲਕੁਲ।
ਮਤਲਬ ਸਿੱਖ ਸੰਗਤ ਨੂੰ ਜਿਨ੍ਹਾਂ ਕੋਲ ਨਾਨਕ, ਮੈਂ ਇੱਕ ਗੱਲ ਜਿਹੜੀ ਆਸਾ ਦੀ ਵਾਰ ਦੇ ਸੰਬੰਧ 'ਚ ਮੈਂ ਉਦੋਂ ਫੋਨ ਕਰਨ ਲੱਗਾ ਸੀ, ਚਲੋ ਇਹਦੇ ਨਾਲ ਰਲਾ ਕੇ ਕਰ ਦਿੰਦਾ ਭਾਜੀ। ਜਿਹੜੀ ਸਿੱਖ ਸੰਗਤ ਹੈ ਨਾ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜੋ ਸੁੱਚੇ ਸੁੰਜੇ ਅੰਦਰ ਖੇਤ।
ਸੁੰਨੇ ਅੰਦਰ ਖੇਤ।
ਮਤਲਬ ਇਹ ਪੌੜੀ ਪਹਿਲੀ ਸਭ ਤੋਂ ਪਹਿਲੀ ਆ ਭਾਜੀ।
ਹੂੰ।
ਇਹਦੇ 'ਚ ਇੱਕ ਬੇਨਤੀ, ਆਸਾ ਦੀ ਵਾਰ ਸੰਪੂਰਨ ਹੋ ਚੁੱਕੀ, ਕਰ ਦਿੱਤੀ ਹੈ ਤੁਸੀਂ। ਇਹਦੇ 'ਚ ਇੱਕ ਬੇਨਤੀ ਆ, ਜੋ ਕੁਛ ਸਾਡੇ ਨਾਲ ਵਰਤਾਰਾ ਹੋ ਰਿਹਾ ਆ, ਭੁੱਚੋ ਮੰਡੀ ਹੋਵੇ, ਚਾਹੇ ਟਕਸਾਲ ਹੋਵੇ, ਚਾਹੇ ਨਾਨਕ ਸਰਜਾ ਹੋਵੇ, ਚਾਹੇ ਨਿਹੰਗ ਸਿੰਘ ਹੋਣ, ਅਸਲ ਵਿੱਚ ਤਾਂ ਇਹ ਵਿਪਰਵਾਦ ਦੀਆਂ ਹੀ ਜੜ੍ਹਾਂ ਨੇ।
ਬੜੇ ਬੜੇ ਲੋਕਾਂ ਨੂੰ ਭੁਲੇਖਾ ਇਹਨਾਂ ਦਾ, ਅਸੀਂ ਟਕਸਾਲ ਦਾ ਨਾਮ ਹੀ ਨਾਲ ਰਹਿ ਰਹੇ ਹਾਂ। ਇਹ ਵਿਪਰਵਾਦ ਤੋਂ ਵੱਧ ਕੁਛ ਨਹੀਂ ਹੈਗਾ।
ਹੂੰ
ਤੇ ਸਾਨੂੰ ਗੁਰੂ ਸੱਚੇ ਪਾਤਸ਼ਾਹ ਨੇ ਸੁਚੇਤ ਕੀਤਾ ਸੀ ਕਿ ਕਬੀਰ ਬਾਹਮਣ ਗੁਰੂ ਹੈ ਜਗਤ ਕਾ।
ਭੁਪਿੰਦਰ ਸਿੰਘ ਜੀ, WhatsApp ਤੇ ਕਰੋ ਕਾਲ।
ਭਾਜੀ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ, ਅਰਚ ਉਰਚ ਕੇ ਪਚ ਮੁਆ ਚਾਰੋਂ ਵੇਦੋਂ ਮਾਹੇ।
ਭਗਤਨ ਕਾ ਗੁਰ ਨਾਹੀ।
ਇਹ ਦੋਵਾਂ ਹੈ।
ਸਾਡੇ ਗੁਰੂ ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਮੈਂ ਕਹਿ ਰਿਹਾ, ਭਗਤਨ ਕਾ ਗੁਰ ਨਾਹੇ, ਅਰਚ ਉਰਚ ਕੇ ਪਚ ਮੁਆ ਚਾਰੋਂ ਵੇਦੋਂ ਮਾਹੇ।
ਹੂੰ
ਗੁਰੂ ਕੀ ਸਿੱਖ ਸੰਗਤ ਨਹੀਂ, ਸਾਰੀ ਸ੍ਰਿਸ਼ਟੀ ਵਾਸਤੇ, ਕਿਉਂਕਿ ਸਗਲ ਸ੍ਰਿਸ਼ਟ ਪੈ ਢਾਕੀ ਚਾਦਰ।
ਕਾਪੀ ਚਾਦਰ, ਬਿਲਕੁਲ।
ਉਹ ਜਿਹੜਾ ਗੁਰੂ ਤੇਗ ਬਹਾਦਰ ਦੀ ਬਾਣੀ, ਗੁਰੂ ਤੇਗ ਬਹਾਦਰ ਦਾ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜੀ ਕੁਰਬਾਨੀ, ਉਹਨਾਂ ਦਾ ਇੱਕ ਇੱਕ ਕਰਮ ਜਿਹੜਾ ਨਾ ਉਹ ਸਾਰੀ ਸ੍ਰਿਸ਼ਟੀ ਵਾਸਤੇ ਆ, ਸਿਰਫ ਸਾਡੇ ਵਾਸਤੇ।
ਹੂੰ
ਤੇ ਇਹ ਗੱਲ ਲਿਖੀ ਆ ਵੀ ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੇ। ਇਹ ਜਿਹੜਾ ਸ਼ਬਦ ਗੁਰਬਾਣੀ ਆ, ਇਸ ਤਮਾਮ ਸੰਗਤ ਵਾਸਤੇ, ਸਿਰਫ ਸਿੱਖਾਂ ਲਈ ਨਹੀਂ, ਸਾਰੇ ਜਗਤ ਲਈ ਆ। ਪਰ ਮੈਂ ਜਦੋਂ ਸਿੱਖਾਂ ਦੀ ਹਾਲਤ ਆਪਾਂ ਦੇਖ ਰਹੇ ਆ, ਇਹ ਉਹਨਾਂ ਲੋਕਾਂ ਦੇ ਜਾਲ 'ਚ ਫਸੇ ਹੋਏ ਆ, ਸੁਖਦੇਵ ਸਿੰਘ ਭੁੱਚੋ ਮੰਡੀ ਵਰਗੇ। ਭਾਜੀ ਇਹਨਾਂ ਨੇ ਕੀ ਗੁਰਮੁਖਤਾਈ ਵਰਤਾਉਣੀ ਆ? ਇਹ ਤਾਂ ਆਪ ਇੰਨੇ ਨੀਵੇਂ ਪੱਧਰ ਤੇ ਡਿੱਗੇ ਹੋਏ ਆ।
ਹੂੰ
ਜਿਹੜੀਆਂ ਗੱਲਾਂ ਸਾਨੂੰ ਅੰਦਰ ਦੀਆਂ ਗੱਲਾਂ ਨੂੰ ਛੱਡੋ, ਇਹ ਤੇ ਜਿਹੜਾ ਸਾਹਮਣੇ ਪ੍ਰਗਟ ਰੂਪ ਵਿੱਚ ਕਰਮ ਕਰ ਰਹੇ ਆ ਨਾ, ਪ੍ਰਗਟ ਰੂਪ ਵਿੱਚ ਗੁਰਬਾਣੀ ਦੀ ਕਿੰਨੀ ਦੁਰਵਰਤੋਂ ਕਰ ਰਹੇ ਆ। ਗੁਰਬਾਣੀ ਨੂੰ ਛਾਪਣ ਲੱਗੇ ਆ, ਗੁਰੂ ਅਰਜਨ ਸਾਹਿਬ ਦੇ ਬੱਧੇ ਵਿਧਾਨ ਨੂੰ ਤੋੜ ਕੇ ਆਪਣੇ ਕੋਲੋਂ ਸੁਖਮਨੀ ਸਾਹਿਬ ਦੇ ਗੁਟਕਿਆਂ ਸੰਪਟ ਲਾਤਾ। ਇੱਕ ਹੋਰ ਇਹ ਭਾਜੀ ਇਹ ਕਰਤੂਤ ਕਰਦੇ ਆ, ਤੁਕ ਤੁਕ ਵਾਲਾ ਪਾਠ ਕਰਦੇ ਆ ਇਹ। ਜਾਂ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਰ ਸ਼ਬਦ ਤੋਂ ਬਾਅਦ ਸੰਪਟ ਲਾਉਣਾ ਹੁੰਦਾ ਤੇ ਜੇ ਇਹਦਾ ਕੋਈ ਮਹਾਤਮ ਹੁੰਦਾ ਤੇ ਗੁਰੂ ਅਰਜਨ ਸਾਹਿਬ ਨੇ ਕਹਿ ਦੇਣਾ ਸੀ, ਲਾ ਦੇਣਾ ਸੀ।
ਬਿਲਕੁਲ।
ਪਰ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ, ਲੋਕਾਂ ਨੂੰ ਮਨਮੁਖਤਾਈ ਦੇ ਸਮੁੰਦਰ ਵਿੱਚ ਡੁੱਬਣ ਵਾਲੀਆਂ ਨੇ।
ਹਾਂਜੀ
ਤੇ ਇਹਨਾਂ ਤੋਂ ਅਸੀਂ ਬੇਨਤੀ ਕਰਦੇ ਹਾਂ ਸਿੱਖ ਸੰਗਤ ਨੂੰ, ਸ੍ਰੀ ਗੁਰੂ ਗ੍ਰੰਥ ਸਾਡੇ ਤੇ ਯਕੀਨ ਨਾ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਵੇਖ ਲਓ। ਜੇ ਇਹਨਾਂ ਚ ਕਿਸੇ ਚ ਵੀ ਜਿੰਨੇ ਨਾਂ ਲਏ ਅਸੀਂ, ਨਾਨਕਸਰੀਏ, ਟਕਸਾਲਾਂ, ਦੂਜੇ ਜਿੰਨੇ ਆ, ਮੈਂ ਸਪੈਸ਼ਲੀ ਨਿਹੰਗ ਭਾਜੀ ਤੁਸੀਂ ਤਾਂ ਗੱਲ ਕਰਨੀ ਨਾ ਆਰਤੀਆਂ ਦੀ, ਤੁਸੀਂ ਆਰਤੀ ਦੀ ਵੀ ਗੱਲ ਕੀਤੀ ਸੀ ਅੱਜ।
ਹੂੰ ਹੂੰ ਹੂੰ
ਇਹ ਤਾਂ ਇੱਥੇ ਤੱਕ ਗਿਰ ਗਏ ਆ, ਇਹ ਤਾਂ ਸ਼ਸਤਰ ਰੱਖ ਕੇ ਉਹਦੇ ਸਾਹਮਣੇ ਆਰਤੀਆਂ ਕਰ ਰਹੇ ਆ, ਉਹਨਾਂ ਨੂੰ ਟਿੱਕੇ ਲਾ ਰਹੇ ਆ।
ਬਿਲਕੁਲ।